ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਆਪ ਸਭ ਨੂੰ ਸ਼ਾਲੋਮ। ਆਓ ਅਸੀਂ ਵੇਖਾਂਗੇ ਨਹਿਮੀਆ ਦੀ ਕਿਤਾਬ 'ਚੋਂ ਦੂਸਰਾ ਅਧਿਆਇ, ਸ਼ੁਰੂ ਦੇ 5 ਵਚਨਾਂ ਤੋਂ ਆਪਾਂ ਸਾਰੇ ਪੜਾਂਗੇ। ਅਰਥਸ਼ਸਤਰਾ ਰਾਜੇ ਦੇ 20ਵੇਂ ਸਾਲ ਦੇ ਨਿਸਾਨ ਨਾਮ ਦੇ ਮਹੀਨੇ ਦੇ ਵਿੱਚ ਜਦ ਉਹਦੇ ਸਾਹਮਣੇ ਦਾਖ ਮੱਧ ਲਿਆਂਦੀ ਗਈ, ਤਦ ਮੈਂ ਮੱਧ ਚੱਕ ਕੇ ਰਾਜੇ ਨੂੰ ਦੇ ਦਿੱਤੀ। ਇਸ ਤੋਂ ਪਹਿਲਾਂ ਮੈਂ ਉਹਦੇ ਸਾਹਮਣੇ ਕਦੇ ਵੀ ਉਦਾਸ ਨਹੀਂ ਹੋਇਆ ਸੀ। ਤਦ ਰਾਜੇ ਨੇ ਮੇਰੇ ਤੋਂ ਪੁੱਛਿਆ, ਤੂੰ ਤਾਂ ਬਿਮਾਰ ਨਹੀਂ ਆ, ਫਿਰ ਤੇਰਾ ਮੂੰਹ ਕਿਉਂ ਉਤਰਿਆ? ਇਹ ਤਾਂ ਮਨ ਹੀ ਦੀ ਉਦਾਸੀ ਹੋਵੇਗੀ। ਤਦ ਮੈਂ ਬਹੁਤ ਹੀ ਡਰ ਗਿਆ ਅਤੇ ਮੈਂ ਕਿਹਾ, ਰਾਜਾ ਤੂੰ ਹਮੇਸ਼ਾ ਜਿਉਂਦਾ ਰਹਿ। ਜਦ ਉਹ ਨਗਰ ਜਿੱਥੇ ਮੇਰੇ ਪੁਰਖਿਆਂ ਦੀਆਂ ਕਬਰਾਂ ਹੈ ਉਜਾੜ ਪਿਆ ਹੈ ਅਤੇ ਉਸ ਦੇ ਫਾਟਕ ਜਲੇ ਹੋਏ ਆ, ਫਿਰ ਮੇਰਾ ਮੂੰਹ ਕਿਉਂ ਨਾ ਉਤਰੇ? ਰਾਜੇ ਨੇ ਮੇਰੇ ਤੋਂ ਪੁੱਛਿਆ, ਤੂੰ ਕੀ ਚਾਹੁੰਦਾ ਹੈ? ਤਦ ਮੈਂ ਸਵਰਗ ਦੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਕੇ ਰਾਜੇ ਨੂੰ ਕਿਹਾ, ਜੇ ਰਾਜੇ ਨੂੰ ਚੰਗਾ ਲੱਗੇ ਅਤੇ ਜੇ ਤੂੰ ਆਪਣੇ ਦਾਸ ਤੋਂ ਖੁਸ਼ ਹੋਵੇ, ਤੂੰ ਮੈਨੂੰ ਯਹੂਦਾ ਅਤੇ ਮੇਰੇ ਪੁਰਖਿਆਂ ਦੀ ਕਬਰਾਂ ਦੇ ਨਗਰ ਵੱਲ ਭੇਜ ਤਾਂ ਕਿ ਮੈਂ ਉਹਨਾਂ ਨੂੰ ਬਣਾਵਾਂ। ਇੱਥੇ ਜੋ ਘਟਨਾ ਹੋਈ ਆ, ਅੱਜ ਮੈਂ ਉਹਦੇ ਬਾਰੇ ਤੁਹਾਨੂੰ ਦੱਸ ਰਿਹਾ ਹਾਂ। ਯਰੂਸ਼ਲਮ ਨਗਰ ਪੂਰੀ ਤਰ੍ਹਾਂ ਦੇ ਨਾਲ ਜਲਾ ਦਿੱਤਾ ਗਿਆ, ਸ਼ਹਿਰਪਨਾਹ ਤੋੜ ਦਿੱਤੀ ਗਈ। ਨਹਿਮੀਆ ਸ਼ੂਸ਼ਨ ਨਾਮ ਦੇ ਨਗਰ 'ਚ ਨੌਕਰੀ ਕਰ ਰਿਹਾ ਸੀ। ਅਰਤਸ਼ਸਤਰਾ ਨਾਮ ਦੇ ਰਾਜੇ ਦੇ ਸ਼ਾਸਨ ਕਾਲ ਦੇ ਵਿੱਚ ਉਸ ਸਮੇਂ ਨਹਿਮੀਆ ਰਾਜੇ ਦੇ ਕੋਲ ਪਿਲਾਉਣ ਵਾਲੇ ਦੇ ਰੂਪ ਦੇ ਵਿੱਚ ਬੜਾ ਹੀ ਵਿਸ਼ਵਾਸਯੋਗ ਕਰਮਚਾਰੀ ਸੀ। ਨਹਿਮੀਆ ਸਰਕਾਰੀ ਨੌਕਰੀ ਕਰਦਾ ਸੀ। ਇੱਕ ਵਾਰ ਉਹਦੇ ਕੋਲ ਉਸ ਦੇ ਭਰਾ ਆਏ। ਵੇਖੋ ਆ ਕੇ ਕੀ ਕਿਹਾ। ਪਹਿਲਾ ਅਧਿਆਇ, ਹਕਲਿਆ ਦੇ ਪੁੱਤਰ ਨਹਿਮੀਆ ਦੇ ਵਚਨ। 20ਵੇਂ ਸਾਲ ਦੇ ਕਿਸਲੇਮ ਨਾਮ ਦੇ ਮਹੀਨੇ ਵਿੱਚ ਜਦ ਮੈਂ ਸ਼ੂਸ਼ਨ ਨਾਮ ਦੇ ਰਾਜਗੜ੍ਹ 'ਚ ਰਹਿੰਦਾ ਸੀ, ਤਦ ਅਨਾਨੀ ਨਾਮਕ ਮੇਰਾ ਇੱਕ ਭਰਾ ਅਤੇ ਯਹੂਦਾ ਤੋਂ ਆਏ ਹੋਏ ਕਈ ਸਾਰੇ ਮਨੁੱਖ। ਤਦ ਮੈਂ ਉਹਨਾਂ ਤੋਂ ਉਹਨਾਂ ਬਚੇ ਹੋਏ ਯਹੂਦੀਆਂ ਦੇ ਬਾਰੇ ਪੁੱਛਿਆ ਜਿਹੜੇ ਰਿਹਾਈ ਤੋਂ ਨਿਕਲ ਗਏ ਸੀ ਅਤੇ ਯਰੂਸ਼ਲਮ ਦੇ ਬਾਰੇ ਪੁੱਛਿਆ। ਉਹਨਾਂ ਨੇ ਮੈਨੂੰ ਆਖਿਆ, ਜੋ ਬਚੇ ਹੋਏ ਲੋਕ ਗੁਲਾਮੀ ਚੋਂ ਨਿਕਲ ਕੇ ਉਸ ਨਗਰ 'ਚ ਰਹਿੰਦੇ ਆ, ਉਹਨਾਂ ਦਾ ਬੜਾ ਬੁਰਾ ਹਾਲ ਹੈ ਅਤੇ ਉਹਨਾਂ ਦੀ ਨਿੰਦਾ ਹੁੰਦੀ ਆ, ਕਿਉਂਕਿ ਯਰੂਸ਼ਲਮ ਦੀ ਸ਼ਹਿਰਪਨਾਹ ਟੁੱਟੀ ਹੋਈ ਅਤੇ ਉਹਦੇ ਫਾਟਕ ਜਲੇ ਹੋਏ ਆ। ਉਹਦਾ ਭਾਈ ਹਨਾਨੀ ਅਤੇ ਉਹਦੇ ਨਾਲ ਕਈ ਮਨੁੱਖ ਸ਼ੂਸ਼ਨ ਨਾਮ ਦੇ ਗੜ੍ਹ 'ਚ ਨਹਿਮੀਆ ਜਦੋਂ ਨੌਕਰੀ ਕਰ ਰਿਹਾ ਸੀ, ਉਹ ਯਰੂਸ਼ਲਮ ਤੋਂ ਨਹਿਮੀਆ ਦੇ ਕੋਲ ਆਏ। ਆਮ ਤੌਰ ਤੇ ਰਾਜੇ ਦੇ ਕੋਲ ਪਿਲਾਨਹਾਰੇ ਦੇ ਰੂਪ 'ਚ ਦਾਖਰਸ ਦੇਣ ਵਾਲੇ ਦਾ ਕੰਮ, ਯਾਨੀ ਰਾਜੇ ਨੂੰ ਜਦ ਵੀ ਚਾਹੀਦਾ, ਚਾਹੇ ਪੀਣ ਵਾਲਾ ਕੁਝ ਵੀ ਹੋਵੇ ਜਾਂ ਕੋਈ ਵੀ ਖਾਣ ਵਾਲੀ ਚੀਜ਼ ਆ, ਪਰਸਨਲ ਕੇਅਰ ਟੇਕਰ ਇੰਨਾ ਵਿਸ਼ਵਾਸਯੋਗ ਹੋਣਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਜੋ ਕੁਝ ਪੀਣ ਨੂੰ ਦੇ ਰਿਹਾ ਹੈ ਅਤੇ ਉਹ ਭੋਜਨ ਨੂੰ ਪਹਿਲਾਂ ਉਹ ਆਪ ਖਾਵੇ। ਉਹਦੇ ਖਾਣ ਤੋਂ ਬਾਅਦ ਜੇ ਉਹ ਜਿਉਂਦਾ ਰਹੇਗਾ, ਫਿਰ ਰਾਜੇ ਨੂੰ ਦਵਾਂਗੇ। ਅਰਥ ਕੀ ਆ? ਜਾਨ ਖਤਰੇ 'ਚ ਪਾ ਕੇ ਉੱਥੇ ਨੌਕਰੀ ਕਰਨੀ ਆ, ਰਾਜੇ ਨੂੰ ਮਾਰਨਾ ਸੋਚ ਕੇ ਖਾਣ ਪੀਣ ਦੀਆਂ ਚੀਜ਼ਾਂ 'ਚ ਜ਼ਹਿਰ ਮਿਲਾਉਣ ਤੇ ਜਾਂ ਰਾਜੇ ਨੂੰ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜ਼ਹਿਰ ਪਾਉਣ ਤੇ ਪਹਿਲਾਂ ਉਸ ਨੂੰ ਕੌਣ ਟੇਸਟ ਕਰਦਾ ਸੀ? ਪਿਲਾਉਣਹਾਰਾ ਹੀ ਟੇਸਟ ਕਰਦਾ ਸੀ। ਅਗਰ ਮੰਨ ਲਓ ਰਾਜੇ ਨੂੰ ਮਾਰਨਾ ਹੈ ਸੋਚ ਕੇ ਜ਼ਹਿਰ ਮਿਲਾਉਣ ਤੇ ਪਹਿਲਾਂ ਕੌਣ ਮਰੇਗਾ? ਪਿਲਾਉਣਹਾਰਾ ਮਰੇਗਾ। ਯਾਨੀ ਜਿਹੜਾ ਉੱਥੇ ਨੌਕਰੀ ਕਰ ਰਿਹਾ, ਬੜੇ ਵਿਸ਼ਵਾਸਯੋਗ ਨੌਕਰੀ ਆ। ਉੱਥੇ ਬੜੇ ਵਿਸ਼ਵਾਸਯੋਗ ਲੋਕਾਂ ਨੂੰ ਰੱਖਿਆ ਜਾਂਦਾ ਹੈ। ਦੂਸਰਾ, ਜੇ ਲੋੜ ਪਈ ਤਾਂ ਰਾਜੇ ਨੂੰ ਸਲਾਹ ਦੇ ਸਕੇ ਐਸਾ ਸਮਝਦਾਰ ਵੀ ਹੋਣਾ ਚਾਹੀਦਾ। ਯਾਨੀ ਜਿਹਨੂੰ ਬੁੱਧ ਦੀ ਕਮੀ ਆ, ਉੱਥੇ ਉਹਨੂੰ ਰਹਿਣ ਦੀ ਆਗਿਆ ਨਹੀਂ ਆ। ਬੜਾ ਵਿਸ਼ਵਾਸਯੋਗ ਹੋਣਾ ਚਾਹੀਦਾ, ਬੜਾ ਇਮਾਨਦਾਰ ਹੋਣਾ ਚਾਹੀਦਾ ਅਤੇ ਲੋੜ ਪਏ ਤਾਂ ਰਾਜੇ ਨੂੰ ਸਲਾਹ ਦੇਣ ਵਾਲਾ ਵਿਅਕਤੀ ਵੀ ਹੋਣਾ ਚਾਹੀਦਾ। ਇਸੇ ਲਈ ਤੁਸੀਂ ਕਹਿ ਸਕਦੇ ਹੋ, ਰਾਜੇ ਨੂੰ ਸਲਾਹ ਦੇਣ ਦੀ ਜ਼ਿੰਮੇਵਾਰੀ ਕੀ ਪਿਲਾਉਣਹਾਰੇ ਦੀ ਹੁੰਦੀ ਆ? ਯੈਸ। ਤੁਹਾਨੂੰ ਯਾਦ ਆ, ਮਿਸਰ ਦੇਸ਼ 'ਚ ਫਿਰੌਨ ਨੇ ਇੱਕ ਸੁਪਨਾ ਵੇਖਿਆ, ਉਹਦਾ ਅਰਥ ਕੋਈ ਵੀ ਦੱਸ ਨਾ ਸਕਿਆ। ਮਿਸਰ 'ਚ ਰਹਿਣ ਵਾਲੇ ਗਿਆਨੀਆਂ ਨੂੰ, ਮਿਸਰ 'ਚ ਰਹਿਣ ਵਾਲੇ ਜਾਦੂਗਰਾਂ ਨੂੰ ਫਿਰੌਨ ਦੇ ਰਾਜੇ ਨੇ ਦੇਸ਼ ਦੀ ਸੁਰੱਖਿਆ ਦੇ ਲਈ ਨਿਯੁਕਤ ਕੀਤਾ, ਸਲਾਹ ਦੇਣ ਦੇ ਲਈ ਨਿਯੁਕਤ ਕਰਕੇ ਰੱਖਿਆ ਸੀ। ਉਹਨਾਂ ਵਿੱਚੋਂ ਕੋਈ ਵੀ ਰਾਜੇ ਦੇ ਸੁਪਨੇ ਦਾ ਅਰਥ ਨਹੀਂ ਦੱਸ ਸਕਿਆ। ਜਦੋਂ ਦੱਸ ਨਹੀਂ ਸਕਿਆ ਤਾਂ ਫਿਰੌਨ ਜਦੋਂ ਬੜਾ ਪਰੇਸ਼ਾਨ ਸੀ ਅਤੇ ਮੁਸ਼ਕਲ ਦੇ ਵਿੱਚ ਸੀ, ਤਦ ਕਿਹਨੇ ਆ ਕੇ ਸਲਾਹ ਦਿੱਤੀ ਜਾਣਦੇ ਹੋ? ਰਾਜਾ, ਤੁਹਾਨੂੰ ਗੱਲ ਦੱਸਾਂ, ਤੁਹਾਡੇ ਸੁਪਨੇ ਦਾ ਅਰਥ ਦੱਸ ਸਕਦਾ ਇੱਕ ਵਿਅਕਤੀ ਹੈ, ਉਹ ਜੇਲ੍ਹ 'ਚ ਆ, ਉਸ ਦਾ ਨਾਮ ਯੂਸਫ ਹੈ। ਉਸ ਨੂੰ ਬੁਲਵਾ ਕੇ ਉਸ ਨੂੰ ਦੱਸੋ ਕੀ ਸੁਪਨਾ ਆਇਆ, ਉਹ ਅਰਥ ਦੱਸ ਦੇਗਾ। ਇਸ ਤਰ੍ਹਾਂ ਕਿਹਨੇ ਸਲਾਹ ਦਿੱਤੀ? ਪਿਲਾਉਣ ਹਾਰੇ ਨੇ। ਹਾਂ, ਕੋਈ ਵੱਡੀ ਸਮੱਸਿਆ ਆ ਜਾਣ ਤੇ ਜੇ ਸਲਾਹ ਵੀ ਦੇਣੀ ਪਵੇ ਤਾਂ ਜਦੋਂ ਗਿਆਨੀ ਵੀ ਫੇਲ ਹੋ ਜਾਣ, ਪਿਲਾਉਣ ਹਾਰੇ ਨੂੰ ਵੀ ਮੌਕਾ ਦਿੱਤਾ ਜਾਂਦਾ ਹੈ ਕਿ ਜਿਹੜੇ ਸੱਚ ਨੂੰ ਉਹ ਜਾਣਦਾ ਹੈ ਉਹ ਸੱਚ ਰਾਜੇ ਨੂੰ ਵੀ ਦੱਸੇ। ਐਸਾ ਸਮਝਦਾਰ ਹੋਣਾ ਚਾਹੀਦਾ। ਸੋ ਨਹਿਮੀਆ ਪਿਲਾਉਣ ਹਾਰਾ ਸੀ ਕਹਿਣ ਤੇ ਇਸ ਨੂੰ ਕੋਈ ਆਮ ਕੰਮ ਨਾ ਸਮਝਿਓ। ਸਾਡੇ ਘਰਾਂ 'ਚ ਆਮ ਤੌਰ ਤੇ ਨੌਕਰ ਹੁੰਦੇ ਆ, ਸਰਵੈਂਟ ਯਾਨੀ ਕੰਮ ਕਰਨ ਵਾਲੇ, ਚਾਹ ਦਿੰਦੀ ਆ, ਕੌਫੀ ਦਿੰਦੀ ਆ ਜਾਂ ਬਰਤਨ ਸਾਫ਼ ਕਰਦੀ ਆ। ਪਿਆਰਿਓ, ਨਹਿਮੀਆ ਵੀ ਇਸ ਤਰ੍ਹਾਂ ਕੰਮ ਕਰਦਾ ਸੀ। ਇਸ ਤਰ੍ਹਾਂ ਸੋਚਿਓ ਨਾ। ਜੇ ਰਾਜੇ ਦੀ ਜਾਨ ਬਚਾਉਣੀ ਹੈ ਤਾਂ ਵਿਸ਼ਵਾਸਯੋਗ ਹੋਣਾ ਚਾਹੀਦਾ। ਜੋ ਵਿਅਕਤੀ ਹੈ ਉੱਥੇ ਰਹਿ ਕੇ ਜੋ ਭੋਜਨ ਰਾਜੇ ਨੂੰ ਦਿੱਤਾ ਜਾਂਦਾ ਹੈ ਉਸ ਨੂੰ ਜਾਂਚ ਨਹੀਂ ਸਕਦਾ। ਕੌਣ ਜਾਂਚਦਾ ਜਾਣਦੇ ਹੋ? ਜੋ ਰਾਜੇ ਨੂੰ ਬਹੁਤ ਪਿਆਰ ਕਰਦਾ ਉਹੀ ਜਾਂਚਦਾ ਹੈ। ਯਾਨੀ ਜੋ ਰਾਜੇ ਨੂੰ ਬੜਾ ਪਿਆਰ ਕਰਦਾ ਉਹੀ ਚਾਹੀਦਾ। ਰਾਜਾ ਜਿਹਦੇ ਤੇ ਵਿਸ਼ਵਾਸ ਕਰਦਾ ਉਹੀ ਚਾਹੀਦਾ। ਲੋੜ ਪੈਣ ਤੇ ਰਾਜੇ ਨੂੰ ਸਲਾਹ ਦੇਣ ਵਾਲਾ ਵੀ। ਇੱਕ ਉੱਤਮ ਅਹੁਦੇ ਤੇ ਨਹਿਮੀਆ ਨੌਕਰੀ ਕਰ ਰਿਹਾ ਸੀ। ਹੁਣ ਜਦ ਉਹਦੇ ਭਰਾ ਨਹਿਮੀਆ ਨੂੰ ਮਿਲਣ ਦੇ ਲਈ ਆਏ, ਨਹਿਮੀਆ ਜੋ ਉੱਤਮ ਅਹੁਦੇ ਤੇ ਸੀ, ਤੂੰ ਮੇਰੀ ਆਗਿਆ ਤੋਂ ਬਿਨਾਂ ਕਿਉਂ ਆਇਆ? ਮੇਰੀ ਅਪਾਇੰਟਮੈਂਟ ਤੋਂ ਬਿਨਾਂ ਕਿਉਂ ਆਇਆ? ਤੈਨੂੰ ਲੱਗ ਰਿਹਾ ਕਿ ਮੈਂ ਇੱਥੇ ਬਹਿ ਕੇ ਟਾਈਮ ਪਾਸ ਕਰ ਰਿਹਾ ਹਾਂ, ਜਾਂ ਇਸ ਤਰ੍ਹਾਂ ਸੋਚ ਰਿਹਾ ਹੈ ਕਿ ਮੈਂ ਛੋਟੀ-ਮੋਟੀ ਨੌਕਰੀ ਕਰ ਰਿਹਾ ਹਾਂ? ਤੂੰ ਕੀ ਸੋਚ ਰਿਹਾ ਹੈ, ਇਸ ਤਰ੍ਹਾਂ ਅਚਾਨਕ ਆ ਗਿਆ, ਇਸ ਤਰ੍ਹਾਂ ਕਿਆ ਹੋਏਗਾ? ਨਹੀਂ ਭੈਣੋ ਅਤੇ ਭਰਾਵੋ, ਪਰਮੇਸ਼ਵਰ ਆਸ਼ੀਸ਼ ਦਿੰਦਾ ਹੈ। ਪੜ੍ਹਾਈ 'ਚ ਹੋ ਸਕਦਾ, ਵਪਾਰ 'ਚ ਹੋ ਸਕਦਾ, ਨੌਕਰੀ ਤੇ ਹੋ ਸਕਦਾ, ਕਿਸੇ ਵੀ ਤਰ੍ਹਾਂ ਹੋ ਸਕਦਾ। ਪਰਮੇਸ਼ਵਰ ਹਮੇਸ਼ਾ ਸਾਨੂੰ ਸਿਰ ਬਣਾ ਕੇ ਰੱਖਦਾ, ਬਲਕਿ ਪੂਛ ਨਹੀਂ। ਜਦੋਂ ਪਰਮੇਸ਼ਵਰ ਆਸ਼ੀਸ਼ ਦਿੰਦਾ ਹੈ, ਉੱਚਾ ਕਰਦਾ ਹੈ, ਤਾਂ ਫਿਰ ਗੌਰ ਕਰਿਓ, ਸਾਡੇ ਪਿੰਡ ਦੇ ਲੋਕ ਹੋਣ ਜਾਂ ਸਾਡੇ ਨਾਲ ਹੋਰ ਪਿੰਡ ਦੇ ਕਈ ਮਿਲੇ ਹੋਏ ਹੋਣ ਜਾਂ ਸਾਡੇ ਦੂਰ ਦੇ ਰਿਸ਼ਤੇਦਾਰ ਹੋਵੇ ਜਾਂ ਕੋਈ ਜਾਣ ਪਹਿਚਾਣ ਦਾ ਹੋਵੇ। ਮੰਨ ਲਓ ਤੁਸੀਂ ਇੱਕ ਉੱਤਮ ਅਹੁਦੇ ਤੇ ਚਲੇ ਗਏ, ਤੁਹਾਨੂੰ ਮਿਲਣਾ ਹੈ ਸੋਚ ਕੇ, ਗੱਲ ਕਰਨੀ ਹੈ ਸੋਚ ਕੇ, ਥੋੜ੍ਹੀ ਦੇਰ ਤੁਹਾਡੇ ਕੋਲ ਆ ਕੇ ਗੱਲ ਕਰਨੀ ਆ ਇਹ ਸੋਚ ਕੇ ਤੁਸੀਂ ਪੌਜ਼ ਨਾ ਮਾਰਿਓ। ਇਹ ਸਭ ਨੂੰ ਸਮਝ ਆਏਗਾ। ਕੀ ਨਹੀਂ ਮਾਰਨਾ? ਪੌਜ਼ ਨਹੀਂ ਮਾਰਨਾ।
ਜਿਵੇਂ ਟਾਈਮ ਨਹੀਂ ਆ, ਤੁਸੀਂ ਬੜੇ ਬਿਜ਼ੀ ਹੋ, ਇਸ ਤਰ੍ਹਾਂ ਨਾ ਕਿਹੋ। ਇੱਕ ਦਿਨ ਇੱਕ ਸੇਵਕ ਦੇ ਕੋਲੋਂ ਮੈਨੂੰ ਫੋਨ ਆਇਆ, ਬ੍ਰਦਰ ਜੀ, ਸਾਡੇ ਪਾਸਟਰ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਤੁਹਾਨੂੰ ਕਿਸ ਸਮੇਂ ਫੋਨ ਕਰਨ? ਫਲਾਣੇ ਟਾਈਮ ਤੇ ਫੋਨ ਕਰਿਓ, ਉਸ ਸਮੇਂ ਫ੍ਰੀ ਆ, ਮੈਨੂੰ ਫੋਨ ਕਰ ਲਿਓ। ਮੰਨ ਲਓ ਉਦਾਹਰਨ ਦੇ ਲਈ ਸ਼ਾਮ ਨੂੰ 7 ਵਜੇ। ਇੱਕ ਦਿਨ ਅਸਿਸਟੈਂਟ ਨੇ ਫੋਨ ਕਰ ਦਿੱਤਾ, ਸਤੀਸ਼ ਕੁਮਾਰ ਜੀ, ਸਾਡੇ ਪਾਸਟਰ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ। ਮੈਂ ਕਿਹਾ ਤੁਸੀਂ ਫੋਨ ਦੇ ਦਿਓ। ਇਸ ਦੌਰਾਨ ਉੱਥੇ ਇੱਕ ਪਾਸਟਰ ਸੀ। ਮੈਂ ਜੋ ਫਾਈਲ ਦਿੱਤੀ ਆ ਉਹ ਕਦੋਂ ਆਏਗੀ, ਕੌਣ ਆ ਰਿਹਾ, ਮੈਂ ਬੜਾ ਬਿਜ਼ੀ ਆ ਨਾ। ਇਸ ਤਰ੍ਹਾਂ ਉਹਨਾਂ ਦੀ ਕਲਾਸ ਲੈ ਰਿਹਾ ਸੀ ਮੈਨੂੰ ਲਾਈਨ ਤੇ ਲੈ ਕੇ। ਇਹਨੂੰ ਕੀ ਕਹਿੰਦੇ ਆ ਜਾਣਦੇ ਹੋ? ਪੋਜ਼ ਮਾਰਨਾ। ਮੈਂ ਦੇਖਿਆ, ਦੇਖ ਕੇ ਫੋਨ ਰੱਖ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਬਿਜ਼ੀ ਸੀ ਨਾ, ਮੈਂ ਫੋਨ ਨਹੀਂ ਚੱਕਿਆ। ਜਾਣਦੇ ਹੋ ਕਿਉਂ? ਕਿਉਂਕਿ ਮੇਰੇ ਨਾਲ ਗੱਲ ਕਰਨੀ ਆ ਕਹਿ ਕੇ ਮੇਰੇ ਤੋਂ ਸਮਾਂ ਲੈ ਕੇ ਮੈਨੂੰ ਫੋਨ ਕਰਕੇ ਇਸ ਤਰ੍ਹਾਂ ਫਾਲਤੂ ਦੇ ਪੋਜ਼ ਕਿਉਂ ਮਾਰਨੇ ਆ? ਕੁਝ ਲੋਕਾਂ ਦੀ ਆਦਤ ਆ ਪੋਜ਼ ਮਾਰਨ ਦੀ, ਉਹ ਵੀ ਸੇਵਾ 'ਚ ਚੰਗੀ ਗੱਲ ਨਹੀਂ। ਭੈਣੋ ਤੇ ਭਰਾਵੋ, ਪਰਮੇਸ਼ਵਰ ਤੁਹਾਨੂੰ ਉੱਚਾ ਕਰੇ, ਸਫਲਤਾ ਦੇਵੇ। ਇਸ ਤਰ੍ਹਾਂ ਜੇ ਸੋਚ ਰਹੇ ਹੋ ਤਾਂ ਤੁਹਾਡੇ 'ਚ ਜੋ ਹੋਣਾ ਚਾਹੀਦਾ ਜ਼ਰੂਰੀ ਸੁਭਾਅ ਕੀ ਆ ਜਾਣਦੇ ਹੋ? ਦੀਨਤਾ, ਨਮਰਤਾ ਦਾ ਸੁਭਾਅ। ਨਹਿਮੀਆ ਬੜਾ ਬਿਜ਼ੀ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਰਾਜੇ ਦੇ ਨਾਲ ਹੀ ਰਹਿੰਦਾ ਸੀ। ਇੰਨੇ ਵੱਡੇ ਅਹੁਦੇ ਤੇ ਜਦੋਂ ਨੌਕਰੀ ਕਰ ਰਿਹਾ ਸੀ ਤਾਂ ਅਚਾਨਕ ਉਹਦੇ ਭਾਈ ਆਏ। ਉਸ ਸਮੇਂ ਇਸ ਤਰ੍ਹਾਂ ਦੇ ਸੈੱਲਫੋਨ ਨਹੀਂ ਸੀ ਕਿ ਫੋਨ ਕਰਕੇ ਪੁੱਛੇ ਕਿ ਭਾਈ ਕਦੋਂ ਆਉਂਗੇ ਜਾਂ ਕਿਹੜੇ ਸਮੇਂ ਤੁਸੀਂ ਫ੍ਰੀ ਹੋਵੋਗੇ, ਇਹ ਪੁੱਛਣ ਦੇ ਲਈ ਜਾਂ ਮੈਸੇਜ ਦੇਣ ਦੇ ਲਈ, ਇਹ ਸਭ ਨਹੀਂ ਸੀ ਨਾ। ਇਹ ਆਪਣੇ ਦੇਸ਼ ਤੋਂ ਦੂਜੇ ਦੇਸ਼ ਗਏ ਸੀ, ਅਚਾਨਕ ਪ੍ਰਗਟ ਹੋ ਗਏ। ਨਹਿਮੀਆ ਦੀ ਪ੍ਰਤੀਕਿਰਿਆ ਕੀ ਹੈ ਵੇਖੋ, ਜੋ ਅਚਾਨਕ ਆ ਗਏ ਆਪਣੇ ਲੋਕਾਂ ਨੂੰ ਵੇਖ ਕੇ। ਤੁਸੀਂ ਬਿਨਾਂ ਦੱਸੇ ਕਿਉਂ ਆਏ? ਥੋੜਾ ਪਹਿਲਾਂ ਚਿੱਠੀ ਲਿਖ ਸਕਦੇ ਸੀ ਨਾ, ਜਾਂ ਖਬਰ ਭੇਜਣੀ ਸੀ ਅਸੀਂ ਆ ਰਹੇ ਹਾਂ, ਅਚਾਨਕ ਕਿਵੇਂ ਆ ਗਏ? ਇਹ ਨਹੀਂ ਕਿਹਾ। ਨਹਿਮੀਆ ਆਪਣੇਪਨ ਦੇ ਨਾਲ, ਬੜੇ ਪਿਆਰ ਦੇ ਨਾਲ ਉਸਨੇ ਗੱਲ ਕੀਤੀ। ਸਾਡੇ ਸਾਰੇ ਲੋਕ ਠੀਕ ਆ? ਉਹਦਾ ਜੋ ਕਨੈਕਸ਼ਨ ਸੀ ਉਹ ਆਪਣੇ ਰਿਸ਼ਤੇਦਾਰਾਂ ਦੇ ਹਾਲ ਚਾਲ ਦੇ ਬਾਰੇ ਪੁੱਛ ਰਿਹਾ ਹੋਏਗਾ। ਉਹ ਠੀਕ ਆ, ਸਾਰੇ ਠੀਕ ਆ, ਸਭ ਠੀਕ ਆ, ਪੁੱਛ ਰਿਹਾ ਹੋਏਗਾ। ਭੈਣੋ ਅਤੇ ਭਰਾਵੋ, ਚੰਗਿਆ ਸ਼ਬਦ ਬੜਾ ਛੋਟਾ ਹੈ ਪਰ ਬੜਾ ਸਾਮਰਥੀ ਆ। ਜਾਣਦੇ ਹੋ, ਕੋਈ ਵੀ ਹੋਵੇ ਜਿਹਨੂੰ ਅਸੀਂ ਜਾਣਦੇ ਹਾਂ, ਸਾਡੇ ਸਾਹਮਣੇ ਆਏ ਹੱਸਦੇ ਹੋਏ, ਪੁੱਛੋ ਭਾਈ ਠੀਕ ਹੋ, ਬੜੇ ਖੁਸ਼ ਹੋਣਗੇ। ਭਲਾ ਕਿਉਂ? ਅੱਜ ਮਨੁੱਖ ਸਵਾਰਥ ਨਾਲ ਭਰੇ ਹੋਏ।
ਸੁਭਾਅ ਦਾ ਹੈ, ਬਸ ਮੈਂ ਹੀ ਠੀਕ ਰਵਾਂ ਕਾਫੀ ਆ, ਮੈਂ ਠੀਕ ਰਵਾਂ ਤਾਂ ਬਹੁਤ ਆ, ਦੂਜਿਆਂ ਨਾਲ ਕੀ ਆ, ਦੂਜਾ ਕੋਈ ਚੰਗਾ ਹੋਵੇ ਜਾਂ ਨਾ ਹੋਵੇ, ਮੈਂ ਹੀ ਬਸ ਠੀਕ ਹਾਂ। ਇਹ ਸਵਾਰਥ ਆ। ਮੰਨ ਲਓ ਜੇ ਤੁਸੀਂ ਨਿਸਵਾਰਥ ਹੋ ਤਾਂ ਤੁਸੀਂ ਠੀਕ ਆ ਕਾਫੀ ਨਹੀਂ ਆ, ਅਤੇ ਸਾਹਮਣੇ ਵਾਲਾ ਵੀ ਠੀਕ ਹੋਣਾ ਚਾਹੀਦਾ। ਸਾਹਮਣੇ ਵਾਲਾ ਠੀਕ ਆ ਜਾਂ ਨਹੀਂ ਆ ਜਾਣਨਾ, ਇਹ ਸਵਾਰਥ ਰਹਿਤ ਸਪਿਰਿਟ ਹੈ। ਇਸ ਲਈ ਕਿਤੇ ਵੀ ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਹੱਸਦੇ ਹੋਏ ਪੁੱਛੋ, ਭਾਈ ਠੀਕ ਹੋ? ਬੜੇ ਖੁਸ਼ ਹੋਣਗੇ। ਭੈਣੋ ਤੇ ਭਰਾਵੋ, ਪਿਆਰ ਦੇ ਨਾਲ ਜੀਓ। ਬਾਈਬਲ ਦੱਸਦੀ ਆ ਪਰਮੇਸ਼ਵਰ ਪ੍ਰੇਮੀ ਆ, ਇਸ ਲਈ ਅਸੀਂ ਵੀ ਪਿਆਰ ਦੇ ਨਾਲ ਰਹਿਣਾ ਹੈ। ਜਿਹਦੇ ਵਿੱਚ ਪਿਆਰ ਨਹੀਂ, ਉਹ ਪਰਮੇਸ਼ਵਰ ਦਾ ਜਨ ਨਹੀਂ। ਨਾਟਕ ਕਰਨ ਵਾਲਾ ਪਿਆਰ, ਧੋਖੇ ਦਾ ਪਿਆਰ ਬਿਲਕੁਲ ਨਹੀਂ ਚਾਹੀਦਾ। ਸੱਚੇ ਪਿਆਰ ਨੂੰ ਹੀ ਅੱਜ ਪਰਮੇਸ਼ਵਰ ਵੇਖਣਾ ਚਾਹੁੰਦਾ ਹੈ। ਜੇ ਗੱਲ ਕਰਨੀ ਹੈ ਤਾਂ ਪੂਰੇ ਦਿਲ ਤੋਂ ਗੱਲ ਕਰੋ। ਜੇ ਸ਼ੇਕ ਹੈਂਡ ਕਰ ਰਹੇ ਹੋ ਤਾਂ ਪੂਰੇ ਦਿਲ ਤੋਂ ਕਰੋ। ਠੀਕ ਆ ਪੁੱਛ ਰਹੇ ਹੋ ਤਾਂ ਪੂਰੇ ਦਿਲ ਤੋਂ ਹੀ ਪੁੱਛੋ, ਪਰ ਨਾਟਕ ਨਾ ਕਰੋ, ਧੋਖਾ ਦੇਣ ਦੀ ਕੋਸ਼ਿਸ਼ ਨਾ ਕਰੋ। ਸੱਚੀ ਮੁਹੱਬਤ ਤੁਸੀਂ ਵੰਡੋ। ਜੇ ਗੱਲ ਕਰਨ ਦਾ ਮਨ ਨਹੀਂ ਹੈ, ਚੁੱਪਚਾਪ ਚਲੇ ਜਾਓ, ਇੰਨਾ ਹੀ। ਅੰਦਰ ਗੁੱਸੇ ਨੂੰ ਰੱਖ ਕੇ, ਅੰਦਰ ਕ੍ਰੋਧ ਨੂੰ ਰੱਖ ਕੇ, ਅੰਦਰ ਵੈਰ ਰੱਖ ਕੇ, ਉੱਪਰੋਂ ਪ੍ਰੇਜ਼ the Lord brother ਠੀਕ ਹੋ, ਦੁਸ਼ਟ, ਅੰਦਰ ਤਾਂ ਕੁਝ ਹੋਰ ਚੱਲ ਰਿਹਾ, ਅੰਦਰ ਤਾਂ ਕ੍ਰੋਧ ਆ, ਅੰਦਰ ਤਾਂ ਵੈਰ ਆ, ਅੰਦਰ ਤਾਂ ਈਰਖਾ ਹੈ, ਅਤੇ ਉੱਪਰੋਂ ਪਰਮੇਸ਼ਵਰ ਦਾ ਧੰਨਵਾਦ ਹੋਵੇ। ਇਹ ਨਾਟਕਬਾਜ਼ੀ ਪਰਮੇਸ਼ਵਰ ਗ੍ਰਹਿਣ ਨਹੀਂ ਕਰੇਗਾ। ਨਾਟਕ ਨਾ ਕਰੋ ਭੈਣੋ ਤੇ ਭਰਾਵੋ, ਨਾਟਕ ਕਰਨ ਦੀ ਕੋਸ਼ਿਸ਼ ਨਾ ਕਰੋ। ਲੋਕਾਂ ਨੂੰ ਧੋਖਾ ਦੇਣ ਦਾ ਜੀਵਨ ਨਾ ਜੀਓ। ਸੱਚਾ ਜੀਵਨ ਹੀ ਪ੍ਰਭੂ ਨੂੰ ਪਸੰਦ ਆ। ਸੱਚੀ ਜ਼ਿੰਦਗੀ ਜੀਏ। ਉਸ ਦਿਨ ਨਹਿਮੀਆ ਆਪਣੇ ਇਲਾਕੇ ਚੋਂ, ਉਹਦੇ ਲੋਕਾਂ ਦੇ ਵਿੱਚੋਂ, ਜਦ ਉਹਦੇ ਭਰਾ ਉਹਦੇ ਕੋਲ ਆਏ, ਬੜੇ ਪਿਆਰ ਨਾਲ ਗੱਲ ਕੀਤੀ। ਇੰਨਾ ਹੀ ਨਹੀਂ, ਸਭ ਦੀ ਖੁਸ਼ੀ ਨੂੰ ਪੁੱਛਿਆ। ਫਿਰ ਤੋਂ ਕਹਿ ਰਿਹਾ, ਦੂਜਿਆਂ ਦੀ ਸੁੱਖ ਸਲਾਮਤੀ ਦੇ ਬਾਰੇ ਜਾਣਨਾ ਇਹ ਅਦਭੁਤ ਆਤਮਿਕਤਾ ਹੈ। ਉਦਾਹਰਨ, ਧੱਕੇ ਨਾਲ ਯੂਸਫ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਕੀ ਗਲਤੀ ਕੀਤੀ ਸੀ? ਕੋਈ ਵੀ ਗਲਤੀ ਨਹੀਂ ਕੀਤੀ ਸੀ। ਜੋ ਧਰਮੀ ਹੋ ਕੇ ਚੱਲਿਆ ਅਤੇ ਉਸ ਦੇ ਨਾਲ ਬੇਇਨਸਾਫੀ ਹੋਈ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਦੇ ਵਿੱਚੋਂ ਕਈ ਲੋਕ, ਪ੍ਰਭੂ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਮੇਰੇ ਜੀਵਨ 'ਚ ਐਸਾ ਅਨਿਆਏ ਕਿਉਂ ਹੋਇਆ? ਯੈਸ, ਨੌਕਰੀ ਦੇ ਬਾਰੇ ਮੇਰੇ ਨਾਲ ਅਨਿਆਏ ਹੋਇਆ ਹੋਵੇਗਾ, ਵਪਾਰ ਦੇ ਵਿੱਚ ਤੁਹਾਡੇ ਨਾਲ ਧੱਕਾ ਹੋਇਆ ਹੋਵੇਗਾ, ਤੁਹਾਨੂੰ ਜੋ ਕੁਝ ਵੀ ਮਿਲਣਾ ਸੀ ਉਹਦੇ 'ਚ ਬੇਈਮਾਨੀ ਹੋਈ, ਵਿਆਹ ਦੇ ਵਿੱਚ ਵੀ ਤੁਹਾਡੇ ਨਾਲ ਬੇਈਮਾਨੀ ਹੋਏਗੀ। ਮੈਂ ਪੁੱਛਦਾ ਹਾਂ, ਅੱਜ ਤੁਸੀਂ ਆਪਣੇ ਜੀਵਨ ਦੇ ਵਿੱਚ ਕਿਹੜੇ ਹਿੱਸੇ 'ਚ ਬੇਈਮਾਨੀ ਨੂੰ ਮਹਿਸੂਸ ਕਰਦੇ ਹੋ? ਜੇ ਤੁਸੀਂ ਸੋਚ ਰਹੇ ਹੋ ਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਤੁਹਾਡੇ ਇਕੱਲਿਆਂ ਦੇ ਨਾਲ ਨਹੀਂ ਹੋਇਆ, ਸਭ ਦੇ ਨਾਲ ਹੋਇਆ। ਭੈਣ, ਸਿਰਫ ਤੁਹਾਡੇ ਨਾਲ ਹੀ ਨਹੀਂ ਹੋਇਆ, ਬਾਈਬਲ 'ਚ ਸਭ ਲੋਕਾਂ ਦੇ ਨਾਲ ਹੋਇਆ। ਉਹਨਾਂ 'ਚੋਂ ਇੱਕ ਯੂਸਫ ਹੈ। ਖਰਾਈ ਅਤੇ ਇਮਾਨਦਾਰੀ ਨਾਲ ਚੱਲਿਆ, ਇਹਦੇ ਬਦਲੇ ਉਸ ਨੂੰ ਬੇਈਮਾਨੀ ਮਿਲ ਗਈ। ਪਵਿੱਤਰਤਾਈ ਨੂੰ ਬਚਾਉਣ ਦੇ ਲਈ ਉਹਨੇ ਸੋਚਿਆ ਕਿ ਮੈਂ ਪਾਪ ਨਹੀਂ ਕਰਾਂਗਾ, ਪਰ ਉਹਦੇ ਨਾਲ ਬੇਈਮਾਨੀ ਹੋਈ। ਉਸ ਨੂੰ ਲਿਜਾ ਕੇ ਜੇਲ੍ਹ 'ਚ ਸੁੱਟ ਦਿੱਤਾ ਗਿਆ। ਇਸ ਤਰ੍ਹਾਂ ਜੇਲ੍ਹ 'ਚ ਸੁੱਟਣ ਤੇ ਉਹਨੇ ਨਹੀਂ ਕਿਹਾ ਕਿ ਪ੍ਰਭੂ, ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ, ਕਿਉਂ ਮੇਰੇ ਨਾਲ ਧੱਕਾ ਹੋਇਆ, ਇਸ ਤਰ੍ਹਾਂ ਕਿਉਂ ਹੋਇਆ, ਕਿਉਂ ਗਲਤ ਕਰ ਰਹੇ ਹਾਂ, ਕਿਉਂ ਇੰਨਾ ਮਾੜਾ ਕਰ ਰਹੇ ਹਾਂ। ਬੇਰਹਿਮੀ ਨਾਲ ਜਦੋਂ ਸਜ਼ਾ ਸੁਣਾ ਦਿੱਤੀ ਗਈ ਤਾਂ ਜੇਲ੍ਹ 'ਚ ਸੁੱਟਿਆ ਗਿਆ, ਤਾਂ ਤੁਸੀਂ ਕਿੱਥੇ ਗਏ? ਸਵਾਲ ਨਹੀਂ ਕੀਤਾ, ਪ੍ਰਭੂ ਨੂੰ ਕੋਈ ਸਵਾਲ ਨਹੀਂ ਕੀਤਾ। ਸ਼ਾਇਦ ਅੱਜ ਤੁਸੀਂ ਸਵਾਲ ਕਰ ਰਹੇ ਹੋ, ਮੇਰੇ ਨਾਲ ਹੀ ਇਹ ਇਸ ਤਰ੍ਹਾਂ ਕਿਉਂ ਹੋਇਆ, ਮੈਨੂੰ ਹੀ ਇਹ ਦੁੱਖ ਕਿਉਂ ਮਿਲਿਆ, ਮੇਰੇ ਜੀਵਨ 'ਚ, ਮੇਰੇ ਪਰਿਵਾਰ 'ਚ ਇਸ ਤਰ੍ਹਾਂ ਕਿਉਂ ਹੋਇਆ? ਸ਼ਾਇਦ ਤੁਸੀਂ ਪ੍ਰਭੂ ਨੂੰ ਸਵਾਲ ਕਰ ਰਹੇ ਹੋ। ਫਿਰ ਤੋਂ ਕਹਿ ਰਿਹਾ, ਜੋ ਪਰਮੇਸ਼ਵਰ ਨੂੰ ਪਿਆਰ ਕਰਦੇ ਆ, ਯਾਨੀ ਜਿਨ੍ਹਾਂ ਨੂੰ ਉਹਨਾਂ ਨੇ ਆਪਣੀ ਮਹਿਮਾ ਦੇ ਲਈ ਬੁਲਾਇਆ ਹੈ, ਸਾਰੀਆਂ ਗੱਲਾਂ, ਕੁਝ ਗੱਲਾਂ ਇਸ ਤਰ੍ਹਾਂ ਨਹੀਂ ਲਿਖਿਆ, ਸਾਰੀਆਂ ਗੱਲਾਂ ਮਿਲ ਕੇ ਉਹਨਾਂ ਦੀਆਂ ਭਲਾਈ ਹੀ ਕਰਦੀਆਂ ਹੈ। ਯਾਦ ਰੱਖੋ, ਸਾਰੀਆਂ ਗੱਲਾਂ। ਮੇਰੇ ਨਾਲ ਗਲਤ ਕਿਉਂ ਹੋਇਆ? ਯੈਸ, ਇਹ ਗਲਤ ਹੋਣ ਦੇ ਲਈ ਪਰਮੇਸ਼ਵਰ ਨੇ ਆਗਿਆ ਦਿੱਤੀ, ਕਿਉਂਕਿ ਤੁਹਾਡੇ ਜੀਵਨ 'ਚ ਭਲਾ ਕਰਨ ਦੇ ਲਈ ਜੋ ਤੁਸੀਂ ਸੋਚਿਆ ਨਹੀਂ ਆ। ਕਿਸ ਤਰ੍ਹਾਂ, ਕਿਵੇਂ, ਮੈਂ ਦੱਸਦਾ ਹਾਂ। ਯੂਸਫ ਜੋ ਇੱਕ ਘਰ ਦੇ ਵਿੱਚ ਨੌਕਰ ਦੇ ਰੂਪ 'ਚ ਜੁਆਇਨ ਹੋਇਆ, ਉਹਦੇ ਨਾਲ ਗਲਤ ਹੋਇਆ, ਨੌਕਰੀ ਚਲੀ ਗਈ ਅਤੇ ਉਹਦੇ ਚਰਿੱਤਰ ਤੇ ਖਰਾਬ ਕਰਨ ਦੀ ਮੋਹਰ ਲਾ ਦਿੱਤੀ ਗਈ। ਉਸਨੇ ਜੋ ਗਲਤੀ ਨਹੀਂ ਕੀਤੀ, ਜੇਲ੍ਹ 'ਚ ਸੁੱਟਿਆ ਗਿਆ। ਜੇਲ੍ਹ ਦੇ ਵਿੱਚ ਇਸ ਤਰ੍ਹਾਂ ਯੂਸਫ ਸੋਚ ਕੇ ਬੈਠਾ ਨਹੀਂ ਰਿਹਾ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ, ਕਿਉਂ ਗਲਤ ਹੋ ਗਿਆ, ਕਿਉਂ ਇਸ ਤਰ੍ਹਾਂ ਹੋ ਗਿਆ, ਮੇਰੇ ਨਾਲ ਹੀ ਕਿਉਂ ਹੋਇਆ, ਮੇਰੇ ਨਾਲ ਕਿਉਂ ਹੋ ਗਿਆ, ਮੇਰੇ ਪਰਮੇਸ਼ਵਰ ਕਿੱਥੇ ਆ? ਇਸ ਤਰ੍ਹਾਂ ਪਰਮੇਸ਼ਵਰ ਦੀ ਨਿੰਦਾ ਨਹੀਂ ਕੀਤੀ, ਨਾ ਆਪਣੇ ਆਪ ਦੀ ਨਿੰਦਾ ਕੀਤੀ ਅਤੇ ਨਾ ਹੀ ਉਹ ਨਿਰਾਸ਼ ਹੋਇਆ, ਨਾ ਚਿੰਤਾ ਕੀਤੀ, ਨਾ ਵਿਆਕੁਲ ਹੋਇਆ। ਲੇਕਿਨ ਉਸੇ ਜੇਲ੍ਹ 'ਚ ਉਸ ਨੂੰ ਅਸੀਂ ਰੋਂਦੇ ਹੋਏ ਨਹੀਂ ਵੇਖਦੇ, ਪਰ ਬਾਈਬਲ ਦੱਸਦੀ ਆ, ਲੋਕਾਂ ਨੇ ਉਹਦੇ ਪੈਰਾਂ 'ਚ ਬੇੜੀਆਂ ਪਾ ਕੇ ਉਸ ਨੂੰ ਦੁੱਖ ਦਿੱਤਾ। ਬਾਈਬਲ 'ਚ ਲਿਖਿਆ, ਜ਼ੰਜੀਰਾਂ ਬੰਨ੍ਹ ਦਿੱਤੀਆਂ, ਜ਼ਖਮੀ ਕੀਤਾ ਗਿਆ। ਪਰਮੇਸ਼ਵਰ ਨੇ ਆਗਿਆ ਦਿੱਤੀ।
ਕਿ ਗਲਤ ਹੋਵੇ। ਪਰਮੇਸ਼ਵਰ ਨੇ ਆਗਿਆ ਦਿੱਤੀ ਆ, ਪਰ ਬਾਈਬਲ ਦੱਸਦੀ ਆ ਕਿ ਉਹ ਜਦ ਜੇਲ੍ਹ ਦੇ ਵਿੱਚ ਸੀ, ਯੂਸਫ ਦੇ ਨਾਲ ਕੌਣ ਸੀ? ਯਹੋਵਾ ਯੂਸਫ ਦੇ ਨਾਲ ਸੀ। ਕਿੱਥੇ? ਜੇਲ੍ਹ ਦੇ ਵਿੱਚ। ਉਤਪਤੀ 39 ਅਧਿਆਏ 20 ਵਚਨ। ਯੂਸਫ ਦੇ ਸਵਾਮੀ ਨੇ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ, ਜਿੱਥੇ ਰਾਜੇ ਦੇ ਕੈਦੀ ਕੈਦ ਸੀ, ਸੁਟਵਾ ਦਿੱਤਾ ਅਤੇ ਉਹ ਜੇਲ੍ਹ ਦੇ ਵਿੱਚ ਰਿਹਾ। ਪਰ ਯਹੋਵਾ ਯੂਸਫ ਦੇ ਨਾਲ ਨਾਲ ਰਿਹਾ। ਸਮਝ ਗਏ ਹੋ? ਜੇਲ੍ਹ ਦੇ ਵਿੱਚ ਯੂਸਫ ਸੁੱਟ ਦਿੱਤਾ ਗਿਆ, ਫਿਰ ਵੀ ਪਰਮੇਸ਼ਵਰ ਨਾਲ ਸੀ। ਤੁਹਾਡੇ ਜੀਵਨ 'ਚ ਕਦੇ ਗਲਤ ਹੋਇਆ ਤਾਂ ਸੁਣੋ, ਪਰਮੇਸ਼ਵਰ ਤੁਹਾਡੇ ਨਾਲ ਰਹਿਣਾ ਹੀ ਕਾਫੀ ਆ। ਉਸ ਗਲਤ ਨੂੰ ਹੀ ਆਸ਼ੀਸ਼ ਦੇ ਰੂਪ ਦੇ ਵਿੱਚ, ਚਮਤਕਾਰ ਦੇ ਰੂਪ 'ਚ ਪਰਮੇਸ਼ਵਰ ਬਦਲੇਗਾ। ਹੌਸਲਾ ਰੱਖੋ, ਰਾਈਟ? ਪਾਸਟਰ ਜੀ, ਅਸੀਂ ਨਹਿਮੀਆ ਦੇ ਕੋਲ ਸੀ ਨਾ, ਇੱਥੇ ਕਿਉਂ ਆ ਗਏ ਆ? ਦੱਸਦਾ ਹਾਂ, ਸੁਣੋ। ਨਹਿਮੀਆ ਨੇ ਕੀ ਕੀਤਾ? ਗੱਲਬਾਤ ਕੀਤੀ। ਗੱਲਬਾਤ ਕਰਨ 'ਚ ਕੀ ਆ? ਪ੍ਰੇਮ ਆ। ਉਸ ਪ੍ਰੇਮ 'ਚ ਕੀ ਆ? ਆਸ਼ੀਸ਼ ਲੁਕੀ ਹੋਈ ਆ। ਉਹੀ ਮੈਂ ਦੱਸਣਾ ਚਾਹੁੰਦਾ ਹਾਂ। ਹੁਣ ਯੂਸਫ ਕਿੱਥੇ ਆ? ਜੇਲ੍ਹ ਦੇ ਵਿੱਚ ਹੈ। ਰੋਣ ਦੀ ਸੂਰਤ ਬਣਾ ਕੇ ਰੋਂਦੇ ਹੋਏ ਇੱਕ ਕੋਨੇ 'ਚ ਬੈਠਿਆ ਹੋਇਆ ਸੀ। ਸੋਚ ਰਹੇ ਹੋ? ਨਹੀਂ ਪਿਆਰਿਓ, ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਸਮਝਾਉਂਦਾ ਸੀ। ਉਹਨਾਂ ਦਿਨਾਂ 'ਚ ਦੋ ਨਵੇਂ ਕੈਦੀ ਜੇਲ੍ਹ ਦੇ ਵਿੱਚ ਵੀ ਆਏ। ਇੱਕ ਦਿਨ ਯੂਸਫ ਉਹਨਾਂ ਦੇ ਕੋਲ ਆਇਆ। ਉਹ ਬੜੇ ਪਰੇਸ਼ਾਨ ਸੀ। ਇਹ ਲੋਕ ਰੋਣ ਵਾਲੇ ਹੀ ਆ। ਉਹਨੇ ਗੁੱਸਾ ਨਹੀਂ ਕੀਤਾ, ਨਾ ਡਾਂਟਿਆ। ਉਹਦੇ ਨਾਲ ਵੀ ਗਲਤ ਹੋਇਆ। ਉਹ ਜੇਲ੍ਹ ਦੇ ਵਿੱਚ ਬੇਰਹਿਮੀ ਦੇ ਨਾਲ ਕੁੱਟਿਆ ਗਿਆ, ਲੇਕਿਨ ਫਿਰ ਵੀ ਉਹਦੇ ਅੰਦਰ ਦਾ ਪਿਆਰ ਜਾਂ ਮੁਹੱਬਤ ਘਟੀ ਨਹੀਂ। ਕੀ ਤੁਸੀਂ ਦੁੱਖਾਂ ਚੋਂ ਨਿਕਲ ਰਹੇ ਹੋ? ਕੀ ਤੁਸੀਂ ਪਰੇਸ਼ਾਨੀਆਂ ਚੋਂ ਨਿਕਲ ਰਹੇ ਹੋ? ਤਾਂ ਫਿਰ ਸੁਣੋ, ਤੁਹਾਡੇ ਅੰਦਰ ਜੋ ਪਿਆਰ ਆ, ਜੋ ਮੁਹੱਬਤ ਆ, ਉਸ ਨੂੰ ਦੂਰ ਨਾ ਕਰੋ। ਮੰਨ ਲਓ ਗੁਲਾਬ ਦਾ ਫੁੱਲ ਆ, ਮੀਂਹ ਪੈ ਰਿਹਾ, ਗੁਲਾਬ ਦੇ ਫੁੱਲ ਦੀ ਖੁਸ਼ਬੂ ਜਾਏਗੀ? ਮੰਨ ਲਓ ਧੂੜ ਉੱਡੀ ਆ, ਉਹਦੀ ਖੁਸ਼ਬੂ ਜਾਏਗੀ? ਦੱਸੋ। ਹਨੇਰੀ ਤੂਫਾਨ ਚੱਲੀ, ਖੁਸ਼ਬੂ ਉੱਡੇਗੀ? ਉਸ ਤੋਂ ਬਾਅਦ ਗੁਲਾਬ ਦਾ ਫੁੱਲ ਟੁੱਟ ਕੇ ਡਿੱਗ ਪਿਆ। ਉਸ ਗੁਲਾਬ ਦੇ ਫੁੱਲ ਨੂੰ ਚੱਕ ਕੇ ਵੇਖੋ, ਖੁਸ਼ਬੂ ਚਲੀ ਜਾਏਗੀ? ਉਹਦੇ ਆਲੇ ਦੁਆਲੇ ਦਾ ਵਾਤਾਵਰਣ ਵੀ ਤੁਸੀਂ ਦੇਖੋ, ਕਿਸੇ ਵੀ ਵਾਤਾਵਰਣ ਦਾ ਉਹ ਸਾਹਮਣਾ ਕਰੇ, ਉਹਦੇ ਅੰਦਰ ਜੋ ਖੁਸ਼ਬੂ ਆ ਉਸ ਨੂੰ ਉਹ ਗੁਲਾਬ ਦਾ ਫੁੱਲ ਗਵਾਉਂਦਾ ਨਹੀਂ। ਇਸੇ ਤਰ੍ਹਾਂ ਅਸੀਂ ਸਾਰੇ ਜੋ ਆਤਮਿਕ ਹਾਂ, ਚਾਹੇ ਮੁਸ਼ਕਲਾਂ ਚੋਂ ਨਿਕਲ ਰਹੇ ਹਾਂ, ਪਰੇਸ਼ਾਨੀਆਂ ਤੇ ਬਿਪਤਾਵਾਂ ਚੋਂ ਨਿਕਲ ਰਹੇ ਹਾਂ। ਸਾਡੇ 'ਚ ਰਹਿਣ ਵਾਲੀ ਆਤਮਿਕਤਾ, ਪਿਆਰ, ਮੁਹੱਬਤ ਖਤਮ ਨਹੀਂ ਹੋਣੀ ਚਾਹੀਦੀ। ਇਹੀ ਅਸਲੀ ਅਤੇ ਸਹੀ ਆਤਮਿਕ ਵਿਅਕਤੀ ਦੀ ਨਿਸ਼ਾਨੀ ਆ। ਆਰਟੀਫਿਸ਼ਲ ਫੁੱਲ ਆ, ਸਮਝੋ ਇਹ ਸਭ ਆਰਟੀਫਿਸ਼ਲ ਫੁੱਲ ਆ। ਮੀਂਹ ਆਵੇ, ਹਨੇਰੀ ਆਵੇ, ਕੁਝ ਵੀ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਾਰਨ ਕੀ ਆ? ਇਹ ਆਰਟੀਫਿਸ਼ਲ ਆ। ਇਸ ਤਰ੍ਹਾਂ ਦੇ ਨਾ ਬਣੋ। ਹੁਣ ਚੰਗਾ ਵਾਤਾਵਰਣ ਆ, ਉਹ ਚੰਗੇ ਵਾਤਾਵਰਣ ਦੇ ਵਿੱਚ ਇਹ ਦੇਖ ਕੇ ਉਹਦੀ ਖੁਸ਼ਬੂ ਵੇਖੋ, ਖੁਸ਼ਬੂ ਨਹੀਂ ਆਂਦੀ। ਕਿਉਂ? ਆਰਟੀਫਿਸ਼ਲ ਆ। ਪਰ ਅਸਲੀ ਫੁੱਲਾਂ ਨੂੰ ਵੇਖੋ, ਆਲੇ ਦੁਆਲੇ ਹਨੇਰਾ ਹੋਣ ਤੇ ਵੀ, ਚਾਹੇ ਭਿਆਨਕ ਤਰੀਕੇ ਨਾਲ ਬਾਰਿਸ਼ ਆ ਜਾਏ ਜਾਂ ਫਿਰ ਬੱਦਲ ਬਣ ਜਾਣ, ਤੂਫਾਨ ਚੱਲੇ, ਗੁਲਾਬ ਦਾ ਫੁੱਲ ਆਪਣੀ ਖੁਸ਼ਬੂ ਨੂੰ ਕਦੇ ਵੀ ਉਹ ਖਰਾਬ ਨਹੀਂ ਕਰਦਾ। ਉਸੇ ਤਰ੍ਹਾਂ ਯੂਸਫ ਨੇ ਵੀ ਆਪਣੇ ਚਰਿੱਤਰ ਰੂਪੀ ਖੁਸ਼ਬੂ ਨੂੰ ਕਿਸੇ ਵੀ ਹਾਲਾਤਾਂ ਵਿੱਚ ਖਰਾਬ ਨਾ ਕੀਤਾ। ਇਹ ਕੀਮਤੀ ਸੱਚਾਈ ਮੈਨੂੰ ਚਾਹੀਦੀ ਆ। ਪਰਮੇਸ਼ਵਰ ਨੇ ਮੈਨੂੰ ਇੱਕ ਨਵਾਂ ਪਾਠ ਸਿਖਾਇਆ ਹੈ। ਇਹ ਮੈਂ ਮੰਨਾਂਗਾ। ਇਹ ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਉਸ ਦਿਨ ਨਹਿਮੀਆ ਦੇ ਕੋਲ ਜਦ ਉਹਦੇ ਭਰਾ ਅਤੇ ਰਿਸ਼ਤੇਦਾਰ ਆਏ, ਉਹ ਆਪਣੇ ਅਹੁਦੇ ਦੇ ਕਾਰਨ, ਆਪਣੇ ਅਧਿਕਾਰ ਦੇ ਕਾਰਨ ਜੋ ਆਏ ਸੀ, ਉਹਨਾਂ ਨੂੰ ਛੋਟੀ ਨਜ਼ਰ ਨਾਲ ਨਹੀਂ ਵੇਖਿਆ, ਗੁੱਸਾ ਨਹੀਂ ਕੀਤਾ, ਘਿਣ ਨਹੀਂ ਕੀਤੀ। ਬੜੀ ਦੀਨਤਾ ਹੈ, ਕਿੰਨੀ ਨਮਰਤਾ ਹੈ, ਕਿੰਨੀ ਆਤਮਿਕਤਾ ਹੈ, ਕਿੰਨਾ ਪਿਆਰ ਹੈ। ਪਿਤਾ, ਅਸੀਂ ਕਿੰਨੀ ਵੀ ਆਸ਼ੀਸ਼ ਪਾ ਲਈਏ, ਸਾਡੇ 'ਚ ਉਹ ਪਿਆਰ, ਆਤਮਿਕਤਾ, ਮੁਹੱਬਤ ਸਾਡੇ ਤੋਂ ਦੂਰ ਨਾ ਹੋ ਸਕੇ। ਜੇ ਤੁਹਾਨੂੰ ਪਾਏ ਹੋਏ ਅਸੀਂ ਹੀ ਜੇ ਪਿਆਰ ਨਾਲ ਗੱਲ ਨਹੀਂ ਕਰਾਂਗੇ ਤਾਂ, ਜੇ ਆਤਮਿਕਤਾ ਨਹੀਂ ਵੰਡਾਂਗੇ ਤਾਂ ਫਿਰ ਕੌਣ ਵੰਡੇਗਾ ਪਿਤਾ? ਇਸ ਨੂੰ ਦਿਲ ਤੋਂ ਹੀ ਅਸੀਂ ਸਵਾਰਥ ਨੂੰ ਕੱਢੀਏ, ਘਮੰਡ ਨੂੰ ਕੱਢ ਦਿਓ, ਸਾਡੇ ਮਨਾਂ ਨੂੰ ਚੰਗਾ ਕਰੋ। ਇੱਕ ਚੰਗਾ ਮਨ ਸਾਨੂੰ ਦੇ ਦਿਓ ਪਿਤਾ। ਅਸੀਂ ਤੇਰੇ ਪਿਆਰ ਨਾਲ ਭਰੇ ਰਹੀਏ, ਉਹ ਪਿਆਰ ਕੰਮਾਂ ਤੋਂ ਵਿਖਾ ਸਕੀਏ। ਐਸੀ ਕਿਰਪਾ ਸਾਡੇ ਤੇ ਕਰੋ ਪਿਤਾ। ਦੂਜਿਆਂ ਦੀ ਖਬਰ ਲੈ ਕੇ ਹੀ ਜੇ ਨੌਕਰ ਪ੍ਰਧਾਨ ਮੰਤਰੀ ਬਣ ਗਿਆ, ਦੂਜੇ ਦੀ ਖਬਰ ਲੈਣ ਵਾਲਾ ਪਿਲਾਉਣ ਵਾਲੇ ਨੂੰ ਹੀ ਇੱਕ ਦੇਸ਼ ਦੇ ਉੱਪਰ ਜੇ ਗਵਰਨਰ ਬਣਾ ਦਿੱਤਾ ਪਿਤਾ, ਜੇ ਸਾਡੇ ਦਿਲਾਂ 'ਚ ਪਿਆਰ ਹੋਵੇਗਾ ਤਾਂ ਪਿਤਾ, ਉਸ ਪਿਆਰ ਭਰੇ ਜੀਵਨ ਦੇ ਪਿੱਛੇ ਗੁਪਤ ਆਸ਼ੀਸ਼ਾਂ ਤੂੰ ਸਾਡੇ ਲਈ ਰੱਖੀਆਂ ਹੈ, ਜਿਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਹੋਰ ਵੀ ਜ਼ਿਆਦਾ ਅਸੀਂ ਦੂਜਿਆਂ ਨੂੰ ਪਿਆਰ ਕਰ ਸਕੀਏ। ਸਾਡੇ ਜੀਵਨ ਨੂੰ ਅਦਭੁਤ ਪਿਤਾ ਮਹਾਨ ਬਣਾ ਦਿਓ। ਅਸੀਂ ਪਿਆਰ ਕਰ ਸਕੀਏ, ਅਭਿਸ਼ੇਕ ਕਰੋ। ਦਇਆ ਕਰ ਸਕੀਏ, ਅਭਿਸ਼ੇਕ ਕਰੋ। ਅਸੀਂ ਤਰਸ ਖਾ ਸਕੀਏ, ਅਭਿਸ਼ੇਕ ਕਰੋ। ਸਾਡੇ 'ਚ ਦਇਆ ਵਾਲਾ ਮਨ ਹੋ ਸਕੇ, ਅਭਿਸ਼ੇਕ ਕਰੋ। ਸਾਡੇ ਮਨਾਂ ਦੇ ਵਿੱਚੋਂ ਸਵਾਰਥ ਨਿਕਲ ਸਕੇ, ਅਭਿਸ਼ੇਕ ਕਰ ਦਿਓ। ਸਾਡਾ ਮਨ ਪਿਘਲ ਸਕੇ, ਅਭਿਸ਼ੇਕ ਕਰ ਦਿਓ। ਉਸ ਪਿਆਰ ਨੂੰ ਅਸੀਂ ਆਪਣੇ ਮਨਾਂ ਦੇ ਵਿੱਚ ਸਮਾ ਸਕੀਏ। ਬੋਏ ਗਏ ਵਚਨ ਨੂੰ ਕੰਮਾਂ ਤੋਂ ਦਿਖਾ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary post box number 30, Kukatpally, Hyderabad 72। ਸਾਡਾ ਪਤਾ Calvary post box number 30, Kukatpally, Hyderabad 72।